ਪੈਸੇ ਕੱਢ ਲਖ ਰੁਪਇਆ ਸੀ ਨਾ ਉਹਨਾਂ ਦੇ ਸੱਧੀਆਂ ਸੀ ਭਾਜੀ ਆ ਨਹੀਂ 2-3 ਸੀ ਉਹ ਮੈਨੂੰ ਲਵਾ ਪਾਟਾ ਲਗਾ ਮੈਨੂੰ ਅੰਕਲ ਦੇ ਪੈਸੇ ਕੱਢ ਲੈ ਮੈਂ ਦੇਖ ਲੈ ਆਹੀ ਆ ਆ ਲਾਲ ਸੂਟ ਵਾਲੀ ਹਾਂ ਦੇ ਹਾਂ ਦੇ ਆ ਹਾਂ ਆ ਦੇ ਝੋੜਾ ਝੋੜਾ ਚੈੱਕ ਕਰ ਲੈ ਭਾਜੀ ਇਹਦੇ ਕੋਲ ਇਹਦੇ ਕੋਲ ਆਹ ਸੱਟ ਤੇ ਆਹ ਸੱਟ ਤੇ ਆ ਦੇਖੋ ਕਿਆ ਹੋ ਗਿਆ ਪੈਸੇ ਲਗਾ ਕੇ ਲੈ ਗਈ ਕੋ ਚੌਕੀ ਨੂੰ ਨਾ ਬੋਲੋ ਸ਼ਰਮ ਕਰੋ ਪੈਸੇ ਕੱਢ ਲੈ ਖਾ ਦੇ ਤਾਂ ਆ ਹੁਣ ਸਿੱਟ ਦੇ ਤੇ ਥੱਲੇ ਸਾਰੇ ਕੱਢ ਲੈ ਲੱਖ ਰੁਪਿਆ ਕੱਢ ਲਿਆ ਲੈ ਇਹਦਾ ਥੱਪੜ ਤਾਂ ਮਾਰਾ ਉਹਨੂੰ ਰੋਕ ਲਾ ਰੋਕ ਲਾ ਅੱਛਾ ਇਹ ਥੱਲੇ ਦਸਰ ਸਿੱਟ ਦੇ ਪੈਸੇ ਪੈਸੇ ਸਟੇ ਨੇ ਉੱਥੇ ਤੇਰੇ ਹੱਥ 'ਚ ਪੈਸੇ ਸੀਗੇ ਨਾ ਨਹੀਂ ਮੇਰੇ ਮੈਨੇ ਤੇਰੇ ਹੱਥ 'ਚ ਸੀਗੇ ਮੈਂ ਦੇਖੇ ਤੇਰੇ ਹੱਥ 'ਚ ਤੇਰਾ ਹੁਰੀਆ ਤੇ ਇੱਕ ਮੈਨੂੰ ਪਹਿਲੇ ਪਤਾ ਲੱਗ ਗਿਆ ਕੋਈ ਪੈਸੇ ਇਹਦੇ ਨਹੀਂ ਹੈਗੇ ਆਹ ਦੇ ਲਿਫਾਫਾ ਹੀ ਨਹੀਂ ਪਾੜਿਆ ਆਹ ਦੇ ਓਹੋ ਆਹ ਦੇ ਇਹ ਲਿਫਾਫਾ ਤੁਹਾਡੇ ਰੋਮ ਮਾਰਿਆ ਅਜੇ ਵੀ ਨਾ ਪਾਵੇ ਦੇ ਵਿੱਚ ਇਹਨੂੰ ਕੱਢ ਕੇ ਰੱਖੋ ਬਲੇਡ ਮਾਰਿਆ ਨਹੀਂ ਓਹੋ ਬਲੇਡ ਮਾਰਿਆ ਨਹੀਂ ਦਾ ਨੰਬਰ ਹੈਗਾ ਮੈਂ ਦੇਖਿਆ ਮੈਂ ਦੇਖਿਆ ਹੱਥ ਚ ਪੈਸੇ ਮੈਂ ਹੱਥ ਚ ਪੈਸੇ ਦੇਖ ਲੈ ਤੇ ਉੱਤਰ ਵੀ ਦੇਖੇ ਮੈਂ ਕਿ ਕੋ ਇੰਨੇ ਪੈਸੇ ਕਿੱਥੋਂ ਆ ਗਏ ਜਦੋਂ ਤੁਹਾਡਾ ਲਫਾਵਾ ਪਾਟਾ ਮੈਨੂੰ ਸ਼ੱਕ ਪਈ ਮੈਂ ਕਿ ਅੰਕਲ ਦਾ ਲੱਗਦਾ ਲਫਾਵਾ ਪਾਟੇ ਚ ਪੈਸੇ ਕੱਢ ਪਰ ਇਹਨਾਂ ਦਾ ਹੁਲੀਆ ਤੇ ਇਹ ਉਹ ਜਨਾਨੀ ਨਾਲ ਕੋ ਬੇਲ ਸੂਟ ਵਾਲੀ ਉਹ ਵੀ ਇਹ ਦੋਏ ਜਾਨੀਆਂ ਮੈਂ ਕਿ ਮੈਂ ਕਿ ਇਹਨਾਂ ਦਾ ਹੁਲੀਆ ਲਾ ਕੇ ਤਾਂ ਲੱਗਦਾ ਨਹੀਂ ਇਹਨਾਂ ਕੋ ਪੰਜ ਲਾਓ ਇੰਨੀ ਏ ਥੱਡੀਆਂ 500 ਦੀਆਂ ਪਰਾਮ ਕਰੋ ਫੋਨਿੰਗ ਕਰਮਣੇ ਉਹ ਦਮਸਟ ਹੁਣ ਜਿਆਦਾ ਫੜੀ ਅਸੀਂ ਤਾਂ ਪੈਸੇ ਕੱਢੋ ਉੱਤੇ ਸਿਰ ਤੇ ਬਸ ਚਾਹ ਵਾ ਵਾ ਬਾੜਦਾ ਅੰਕਲ ਉਹਨਾਂ ਦਾ ਹੁਣ ਮਿਲ ਗਏ ਆਹੋ ਮੈਂ ਗੁਦਰਤੀ ਬਾਤ ਸਰਕਾਰ ਮੈਂ ਕਿਹਾ ਉਹ ਮੈਂ ਦੇਖ ਲਿਆ ਉਹ ਮੈਂ ਦੇਖ ਲਿਆ ਮੁੰਡੇ ਨੇ ਦੇਖ ਲਿਆ ਆਹੋ ਉਹ ਮੈਂ ਇਹਦੇ ਹੱਥ ਚ ਦੇ ਇਹ ਲਪਾਉਂਦੀ ਸੀ ਦਮਸਟ ਇਕੱਠੇ ਕਰਦੀ ਸੀ ਹੈਗਾ ਕਿ ਨੰਬਰ ਲਾਇਆ ਕਿੰਨੇ ਆ ਦੋ ਆ ਬਲੇਡ ਅੰਕਲ ਹੁਣ ਬਲੇਡ ਮਾਰੇ ਨੇ ਇਹ ਬਚ ਗਏ ਪੈਸੇ ਤੂੰ ਵੀ ਕੱਟ ਕੇ ਲੈ ਗਈ ਉਹ ਮੈਂ ਇਹਦੇ ਹੱਥ 'ਚ ਪਹਿਲੇ ਉੱਤਰ ਲੱਗੀ ਤੇ ਦੇਖ ਲੈ ਹਾਂ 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 ਹੁਣ ਸਿੱਟੇ ਸਾਵਾ ਸਾਟਾ ਨੇ ਪੈਰਾ ਕੇ ਸਿੱਟ ਪਾਇਆ ਬਸ 'ਚ ਉਹ ਤੂੰ ਯਾਰ ਹਟ ਜਾ ਤੂੰ ਗੱਲ ਕਰ ਉਹ ਕਰ